ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਇ ਨਾਉ ਨਾ ਜਾਣੈ ਮੇਰਾ। ਸੁਖ ਦਾਤਾ ਪੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਾ ਕਾਰਜ ਆਵੈ ਰਾਸ। ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ। ਜੁਗੋ ਜੁਗਾ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸੁਆਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਇੱਧਰ ਦੀਨਾ ਨਗਰ ਵਿਖੇ ਬਿਰਾਜਮਾਨ ਹੈ, ਸੁਸ਼ੋਭਿਤ ਹੈ।
ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਪਾਪੀਆਂ ਦੀ, ਤੁਰਕਾਂ ਦੀ, ਵਜੀਦ ਖਾਂ ਵਰਗੇ ਭੈੜੀ ਮੱਤ ਵਾਲਿਆਂ ਦੀ ਨੀਅਤ ਨੂੰ ਸਤਿਗੁਰੂ ਜੀ ਨੇ ਵਿਚਾਰਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੀਨਾ ਨਗਰ ਤੋਂ ਅੱਗੇ ਚੱਲ ਕੇ ਜੰਗ ਜੁੱਧ ਦੀ ਵਿਚਾਰ ਬਣਾਉਣਾ ਕੀਤੀ ਹੈ। ਸਤਿਗੁਰੂ ਨੇ ਵਿਚਾਰ ਕੀਤੀ ਕਿ ਹੁਣ ਜੇਕਰ ਅਸੀਂ ਬਹੁਤਾ ਸਮਾਂ ਦੀਨਾ ਨਗਰ ਵਿਖੇ ਬਿਰਾਜਮਾਨ ਰਹੇ, ਸੰਗਤ ਦਾ ਤੇ ਪਿਆਰ ਬਹੁਤ ਹੈ, ਭਾਵਨਾ ਬਹੁਤ ਹੈ, ਸ਼ਰਧਾ ਬਹੁਤ ਹੈ, ਇਹਨਾਂ ਸੰਗਤਾਂ ਨੇ ਪਿਆਰ ਦੇ ਨਾਲ ਸੇਵਾ ਕੀਤੀ, ਭਾਵਨਾ ਦੇ ਨਾਲ ਸੇਵਾ ਕੀਤੀ ਹੈ। ਹੁਣ ਇਹ ਨਾ ਹੋਵੇ ਪਾਪੀਆਂ ਨੇ ਚੜ੍ਹਾਈ ਕਰਕੇ ਆ ਜਾਣਾ, ਇਸ ਨਗਰ ਦਾ ਬਹੁਤਾ ਘਾਣ ਨਾ ਹੋਵੇ, ਬਹੁਤੀ ਵੱਡੀ ਇਦਾਂ ਦੀ ਵਿਚਾਰ ਪ੍ਰਾਪਤ ਨਾ ਹੋਵੇ, ਨਗਰ ਨੂੰ ਲੁੱਟਿਆ ਜਾਵੇ, ਤਬਾਹ ਕੀਤਾ ਜਾਵੇ, ਇਦਾਂ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਹੁਣ ਖੁੱਲੇ ਸਥਾਨ ਤੇ ਜਾ ਕੇ ਨਗਰ ਤੋਂ ਬਾਹਰ ਇੱਕ ਇਹੋ ਜਿਹਾ ਸਥਾਨ ਢੂੰਡਾਂਗੇ, ਪ੍ਰਾਪਤ ਕਰਾਂਗੇ, ਜਿੱਥੇ ਜੰਗ ਯੁੱਧ ਮਚਾ ਕੇ ਬੈਰੀਆਂ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਰਹਿਮਤ ਪ੍ਰਾਪਤ ਕਰਾਂਗੇ। ਇਦਾਂ ਕਰਕੇ ਸਤਿਗੁਰੂ ਜੀ ਦੀਨਾ ਨਗਰ ਤੋਂ ਚੱਲ ਕੇ ਬਾਹਰ ਨਗਰ ਵਿਖੇ ਗਏ ਨੇ ਤੇ ਨਗਰ ਦੇ ਲੋਕਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਿਆਰ ਦੇ ਵਿੱਚ ਵੈਸੇ ਤੇ ਵਿਛੜਨਾ ਤੇ ਨਹੀਂ ਚਾਹੁੰਦੇ, ਪਰ ਫੇਰ ਵੀ ਪਿਆਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਿਰਦੇ ਵਿੱਚੋਂ ਵਿਛੋੜਾ ਪ੍ਰਾਪਤ ਕਰਕੇ ਨਗਰ ਤੋਂ ਬਾਹਰ ਰਵਾਨਗੀ ਦੇਣ ਵਾਸਤੇ ਗਏ ਨੇ। ਤੇ ਸਤਿਗੁਰੂ ਜੀ ਨੇ ਨਗਰ ਤੋਂ ਬਾਹਰ ਸੰਗਤ ਨੂੰ ਪਿੱਛੇ ਮੋੜ ਦਿੱਤਾ ਸੀ, ਹੁਣ ਤੁਸੀਂ ਭਾਈ ਜਾਓ, ਅਸੀਂ ਅੱਗੇ ਦੀ ਜਾ ਕੇ ਵਿਚਾਰ ਪ੍ਰਾਪਤ ਕਰਾਂਗੇ, ਜਿਵੇਂ ਜਿਵੇਂ ਜੋ ਜੋ ਪਰਮਾਤਮਾ ਦਾ ਵਿਚਾਰ ਹੋਵੇਗਾ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਇਦਾਂ ਚੱਲਦੇ ਚੱਲਦੇ ਆਪਣੇ ਸੇਵਕਾਂ ਦੇ ਨਾਲ ਦੀਨਾ ਨਗਰ ਤੋਂ ਬਾਹਰ ਆਏ ਨੇ। ਉਸ ਵਕਤ ਸਤਿਗੁਰੂ ਜੀ ਨੇ ਦੀਨੇ ਪਿੰਡ ਤੋਂ ਚੜ੍ਹ ਕੇ ਵੇਖ ਕੇ ਇੱਕ ਪਿੰਡ ਵਿੱਚ ਪਹੁੰਚ ਜਾਣਾ ਕੀਤਾ ਤੇ ਸਤਿਗੁਰੂ ਜੀ ਨੇ ਪੁੱਛਿਆ, ਖੜੇ ਹੋ ਕੇ ਪੁੱਛਣ ਲੱਗੇ ਨੇ, ਇਸ ਪਿੰਡ ਦਾ ਨਾਮ ਕੀ ਹੈ ਭਾਈ?
ਹੁਣ ਇਹ ਸੁਣ ਕੇ ਕਹਿੰਦੇ ਇੱਕ ਕਿਸਾਨ ਮਨੁੱਖ ਸੀ ਉੱਥੇ, ਉਸਨੇ ਕਿਹਾ, ਕਹਿੰਦੇ ਜੀ ਇਸ ਪਿੰਡ ਦਾ ਨਾਮ ਰੁਖਾਲਾ ਹੈ। ਇਸ ਪਿੰਡ ਦਾ ਨਾਮ ਰੁਖਾਲਾ। ਸਤਿਗੁਰੂ ਜੀ ਨੇ ਉਸ ਕਿਸਾਨ ਨੂੰ ਵਰਜਦੇ ਹੋਏ ਕਿਹਾ, ਕਹਿੰਦੇ ਇਸ ਦਾ ਨਾਮ ਰੁਖਾਲਾ ਨਾ ਕਹੋ, ਹੁਣ ਇਸ ਦਾ ਨਾਮ ਰਖਵਾਲਾ ਕਹੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਸਾਨੂੰ ਇਸ ਨਗਰ ਦੇ ਵਿੱਚ ਰਖਵਾਲੇ ਬਣਾ ਕੇ ਭੇਜ ਦਿੱਤਾ। ਇਸ ਨਾਮ ਨਗਰ ਦਾ ਨਾਮ ਹੁਣ ਕਹਿੰਦੇ ਰੁਖਾਲਾ ਨਹੀਂ, ਰਖਵਾਲਾ ਹੋ ਗਿਆ। ਉਸ ਸਥਾਨ ਵਿਖੇ ਗੁਰੂ ਜੀ ਨੇ ਆਪਣਾ ਡੇਰਾ ਕੀਤਾ। ਸਾਥੀ ਸਿੰਘ ਘੋੜਿਆਂ ਤੋਂ ਉਤਰ ਕੇ ਬੈਠ ਕੇ ਬਿਰਾਜਮਾਨ ਹੋਏ ਨੇ। ਘਾਹ ਤੇ ਬਾਲਣ ਇਕੱਠਾ ਕਰ ਲਿਆ। ਤਦ ਕਹਿੰਦੇ ਜਲਾਲ ਪਿੰਡ ਦੇ ਨੰਬਰਦਾਰ ਵਿਚਾਰ ਕਰਕੇ ਗੁਰੂ ਜੀ ਨੂੰ ਮਿਲਣ ਵਾਸਤੇ ਆਏ ਨੇ। ਨੇੜੇ ਹੀ ਨਜ਼ਦੀਕ ਜਲਾਲ ਪਿੰਡ ਹੈ। ਉਹ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਆਏ। ਦੋ ਵੱਡੇ ਘੜੇ ਦੁੱਧ ਦੇ ਨਾਲ ਭਰ ਕੇ ਸਤਿਗੁਰੂ ਜੀ ਦੇ ਸਨਮੁਖ ਲੈ ਕੇ ਆਏ। ਗੁੜ ਨਾਲ ਲਿਆਂਦਾ, ਕਾਫੀ ਪ੍ਰਸ਼ਾਦ ਨਾਲ ਲੈ ਕੇ ਆਏ ਨੇ। ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਕਮਲਾਂ ਉੱਪਰ ਬੰਦਨਾ ਕੀਤੀ। ਕਹਿਣ ਲੱਗੇ, ਸਤਿਗੁਰੂ ਜੀ, ਇੱਕ ਸੁੰਦਰ ਬਰਸ਼ੀ ਜਿਹੜੀ ਬੜੀ ਤਿੱਖੀ ਹੈ, ਉਹ ਬਰਸ਼ੀ ਬਹੁਤ ਵਧੀਆ ਸਪੈਸ਼ਲ ਤੌਰ ਤੇ ਬਣਵਾਈ ਹੈ। ਆਪ ਜੀ ਕਿਰਪਾ ਕਰੋ, ਜੇਕਰ ਆਪ ਜੀ ਦਾ ਹੁਕਮ ਹੋਵੇ, ਆਪ ਜੀ ਦੀ ਆਗਿਆ ਹੋਵੇ ਤੇ ਉਹ ਬਰਸ਼ੀ ਆਪ ਜੀ ਦੇ ਵਾਸਤੇ ਲਿਆਂਦੀ ਹੈ, ਉਪਹਾਰ ਵਜੋਂ ਭੇਟ ਕਰ ਦਿੱਤੀ ਜਾਵੇ। ਉਸ ਬਰਸ਼ੀ ਨੂੰ ਵੇਖ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਦੇਖਿਆ, ਉਹਨਾਂ ਨੇ ਭੇਟ ਕੀਤੀ ਤੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਨੇ, ਬੜੇ ਖੁਸ਼ ਹੋਏ ਨੇ। ਉਸ ਵਕਤ ਉਹ ਬਰਸ਼ੀ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਸਤਿਗੁਰੂ ਜੀ ਦਾ ਸ਼ਸਤਰਾਂ ਦੇ ਨਾਲ, ਇਦਾਂ ਜੰਗਾਂ ਯੁੱਧਾਂ ਦੇ ਅਭਿਆਸਾਂ ਦੇ ਨਾਲ, ਜੋ ਵੀ ਸ਼ਸਤਰ ਵਸਤਰ ਨੇ ਉਹਨਾਂ ਦੇ ਨਾਲ ਬੜਾ ਪ੍ਰੇਮ ਹੈ, ਪਿਆਰ ਹੈ। ਤੇ ਆਮ ਤੌਰ ਤੇ ਵਿਚਾਰ ਹੈ, ਜੇਕਰ ਕਿਸੇ ਦੀ ਪ੍ਰਸੰਨਤਾ ਪ੍ਰਾਪਤ ਕਰਨੀ ਨਾ ਆਪਣੇ ਪਿਆਰੇ ਦੀ, ਕਿਸੇ ਦੀ ਵੀ, ਇਹ ਕਹਿ ਦਈਦਾ ਕਿ ਉਹਦੇ ਮਨ ਭਾਉਂਦੀ ਵਸਤੂ ਨੂੰ ਭੇਟ ਕਰ ਦੋ, ਗਿਫਟ ਕਰ ਦੋ, ਤੇ ਉਹਦਾ ਮਨ ਜਿਹੜਾ ਬੜਾ ਖੁਸ਼ ਹੋ ਜਾਂਦਾ, ਪ੍ਰਸੰਨ ਹੋ ਜਾਂਦਾ, ਪਤੀਜ ਜਾਂਦਾ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨ ਪਤੀਜਿਆ ਕਿਵੇਂ ਜਾਵੇ ਸਿੱਖਾਂ ਤੇ? ਸਤਿਗੁਰੂ ਜੀ ਨੂੰ ਸ਼ਾਸਤਰਾਂ ਵਸਤਰਾਂ ਦੇ ਨਾਲ ਬੜਾ ਪਿਆਰ ਹੈ, ਲਗਾਵ ਹੈ। ਤੇ ਜੇਕਰ ਕਿਸੇ ਨੇ ਪ੍ਰਸੰਨਤਾ ਪ੍ਰਾਪਤ ਕਰਨੀ ਹੈ, ਸ਼ਾਸਤਰਾਂ ਵਸਤਰਾਂ ਦੀ ਸੇਵਾ ਕਰ ਲਈਏ, ਸਤਿਗੁਰ ਦੀ ਪ੍ਰਸੰਨਤਾ ਆਪਣੇ ਆਪ ਪ੍ਰਾਪਤ ਹੋ ਜਾਂਦੀ। ਸਤਿਗੁਰ ਜੀ ਕਿਰਪਾ ਕਰਦੇ। ਹੁਣ ਕਹਿੰਦੇ ਇਸ ਇਹ ਜਲਾਲ ਨਗਰ ਦੇ ਨੰਬਰਦਾਰਾਂ ਨੇ ਸਤਿਗੁਰ ਦੇ ਸਨਮੁਖ ਬਹੁਤ ਵਧੀਆ ਸੁੰਦਰ ਬਰਸ਼ੀ ਲਿਆ ਕੇ ਭੇਟ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਸਤਿਗੁਰ ਜੀ ਬੜੇ ਖੁਸ਼ ਹੋਏ ਨੇ। ਉਹ ਬਰਸ਼ੀ ਵੇਖ ਕੇ ਬਹੁਤ ਜ਼ਿਆਦਾ ਆਨੰਦਿਤ ਹੋਏ ਨੇ। ਉਸ ਵਕਤ ਗੁਰੂ ਪਿਆਰਿਓ ਉਹਨਾਂ ਬਹੁਤ ਖੁਸ਼ੀ ਪ੍ਰਾਪਤ ਕੀਤੀ ਗੁਰੂ ਜੀ ਦਾ ਰੁੱਖ ਵੇਖ ਕੇ। ਫਿਰ ਇੱਕ ਜਲਾਲ ਦੇ ਮਨੁੱਖ ਨੇ ਸਤਿਗੁਰ ਦੇ ਸਨਮੁਖ ਬੇਨਤੀ ਕੀਤੀ ਹੈ, ਕਰਨ ਲੱਗਾ ਬੇਨਤੀ। ਉਹਨੇ ਮਨ ਵਿੱਚ ਵਿਚਾਰ ਬਣਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣ ਖੁਸ਼ ਬਹੁਤ ਹੈ, ਸਤਿਗੁਰ ਜੀ ਪ੍ਰਸੰਨਤਾ ਦੇ ਨਾਲ ਭਰਪੂਰ ਨੇ। ਉਸ ਵਕਤ ਉਹ ਜਲਾਲ ਨਗਰ ਦੇ ਇੱਕ ਮਨੁੱਖ ਨੇ ਬੇਨਤੀ ਕੀਤੀ, ਸਤਿਗੁਰ ਜੀ, ਇਹਨਾਂ ਲਾਗਲੇ ਪਿੰਡਾਂ ਨਾਲ ਸਾਡਾ ਵੈਰ ਵਿਰੋਧ ਰਹਿੰਦਾ, ਬੜਾ ਵੈਰ ਰਹਿੰਦਾ, ਵਿਰੋਧ ਰਹਿੰਦਾ, ਕਦੀ ਕਦੀ ਇਹਨਾਂ ਨਾਲ ਲੜਾਈ ਵੀ ਹੋ ਜਾਂਦੀ ਸਾਡੀ, ਤਾਂ ਫਿਰ ਸਾਰਿਆਂ ਦਾ ਕਹਿੰਦੇ ਮਾਰਨ ਮਰਨ ਹੋ ਜਾਂਦਾ, ਸਾਰਿਆਂ ਨੂੰ ਇੱਕ ਦੂਜਿਆਂ ਤੋਂ ਖਫਾ ਹੋ ਕੇ ਬੇਅੰਤ ਨੁਕਸਾਨ ਕਰਨੇ ਆ, ਬੜਾ ਘਾਣ ਕਰਨੇ ਆ। ਐ ਸਤਿਗੁਰ ਜੀ, ਹੁਣ ਆਪਣੇ ਮੁਖ ਤੋਂ ਉਚਾਰਨ ਕਰੋ ਜਿਸ ਕਾਰਨ ਸਾਡੀ ਫਤਿਹ ਪ੍ਰਾਪਤ ਹੋਵੇ, ਜਿੱਤ ਹੋਵੇ। ਆਪ ਜੀ ਕਿਰਪਾ ਕਰ ਦਿਓ, ਇਦਾਂ ਦੀ ਪ੍ਰਾਪਤੀ ਕਰ ਦਿਓ, ਬਸ ਹੁਣ ਦੁਬਾਰਾ ਲੜਨ ਦੀ ਲੋੜ ਹੀ ਨਾ ਪਵੇ, ਕਿਉਂਕਿ ਤੁਹਾਡੇ ਬਚਨ ਤੇ ਟੱਲ ਹੈ। ਜੋ ਬਚਨ ਕਹਿ ਦੋਗੇ ਦੁਨੀਆ ਇੱਧਰ ਤੋਂ ਉੱਧਰ ਹੋ ਜਾਵੇਗੀ, ਤੁਹਾਡੇ ਬਚਨ ਕਦਾਚਿਤ ਫਿਰ ਨਹੀਂ ਸਕਦੇ। ਤੁਹਾਡੇ ਬਚਨ ਸਦਾ ਹੀ ਕਹਿੰਦੇ ਸਫਲ ਹੁੰਦੇ ਰਵਣਗੇ ਜਦੋਂ ਤੱਕ ਕਦੀ ਸਾਡੀ ਜਿੱਤ ਹੋਵੇਗੀ। ਆਪ ਜੀ ਕਿਰਪਾ ਕਰ ਦਿਓ, ਬਚਨ ਉਚਾਰਨ ਕਰ ਦਿਓ, ਇਹ ਸਮਾਂ ਨਿਯੁਕਤ ਕਰ ਦਿਓ, ਕਦੋਂ ਤੱਕ ਸਾਡੀ ਜਿੱਤ ਰਵੇਗੀ ਇਹ ਵੀ ਦੱਸ ਦਿਓ। ਉਸ ਸਮੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਵਨ ਪਵਿੱਤਰ ਮੁਖਾਰ ਬਿੰਦ ਵਿੱਚੋਂ ਇਹ ਗੱਲ ਸੁਣ ਕੇ ਬਚਨ ਉਚਾਰਨ ਲੱਗੇ ਨੇ। ਸਤਿਗੁਰੂ ਜੀ ਕਹਿੰਦੇ, ਉਹ ਗੁਰਸਿੱਖਾਂ, ਗੁਰੂ ਘਰ ਦੇ ਅੱਗੇ ਸਦਾ ਸਨਮੁਖ ਰਹਿਣਾ ਚਾਹੀਦਾ, ਨਿਮਰਤਾ ਦੇ ਨਾਲ ਰਹਿਣਾ ਚਾਹੀਦਾ।
ਜਿਸ ਵੇਲੇ ਸਤਿਗੁਰ ਦੇ ਸਨਮੁਖ ਕੋਈ ਅਰਦਾਸ ਬੇਨਤੀ ਕਰਨੀ ਹੈ ਨਾ ਪਿਆਰਿਓ, ਸਤਿਗੁਰੂ ਜੀ ਕਹਿੰਦੇ ਬੜੇ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਉਹਦੇ ਵਿੱਚ ਕਿਸੇ ਦਾ ਬੁਰਾ ਨਹੀਂ ਹੋਣਾ ਚਾਹੀਦਾ, ਕਿਸੇ ਪ੍ਰਤੀ ਕਿਸੇ ਦੀ ਇਦਾਂ ਦੀ ਮੰਦ ਵਿਚਾਰ ਨਹੀਂ ਹੋਣੀ ਚਾਹੀਦੀ। ਸਤਿਗੁਰੂ ਜੀ ਕਹਿੰਦੇ ਜਿਸ ਵੈਰੀ ਨਾਲ ਲੜੋਗੇ ਫਤਿਹ ਪ੍ਰਾਪਤ ਕਰੋ, ਜਿਹੜਾ ਵੀ ਤੁਹਾਡਾ ਉੱਪਰ ਤੁਹਾਡੇ ਨਗਰ ਵਿੱਚ ਤੁਹਾਡੇ ਉੱਪਰ ਚੜ੍ਹ ਕੇ ਆਵੇਗਾ ਉਹ ਸਦਾ ਹੀ ਹਾਰ ਪ੍ਰਾਪਤ ਕਰੇਗਾ। ਵੈਸੇ ਤੇ ਤੁਹਾਡੇ ਮਨ ਦੀ ਇਹ ਦਸ਼ਾ ਹੋਣੀ ਚਾਹੀਦੀ ਹੈ, ਹਰੇਕ ਦਾ ਭਲਾ ਮੰਗੋ। ਸਤਿਗੁਰੂ ਜੀ ਕਹਿੰਦੇ ਭਲਾ ਲੋਚਣਾ ਚਾਹੀਦਾ। ਜੇ ਸਰਬੱਤ ਦੇ ਭਲੇ ਦੀ ਲੋਚ ਕਰੋਗੇ, ਸਰਬੱਤ ਵਿੱਚ ਤੁਸੀਂ ਆ, ਤੁਹਾਡਾ ਵੀ ਨਾਲ ਹੀ ਆਪਣੇ ਆਪ ਆਟੋਮੈਟਿਕਲੀ ਭਲਾ ਹੋਵੇਗਾ। ਤੇ ਜੇਕਰ ਕਿਸੇ ਨਾ ਕਿਸੇ ਮਨੁੱਖ ਦਾ ਮੰਦ ਵਿਚਾਰ ਕਰਦੇ ਰਹੋਗੇ, ਸਤਿਗੁਰੂ ਜੀ ਕਹਿੰਦੇ ਸਭ ਤੋਂ ਪਹਿਲਾਂ ਆਪਣਾ ਬੁਰਾ ਹੋਵੇਗਾ, ਆਪਣੀ ਵਿਚਾਰ ਪ੍ਰਾਪਤ ਹੋਵੇਗੀ। ਇਸ ਕਰਕੇ ਸਤਿਗੁਰੂ ਨੇ ਵਿਚਾਰ ਕੀਤੀ। ਉਸ ਵੇਲੇ ਸਤਿਗੁਰੂ ਜੀ ਕਹਿੰਦੇ ਤਾਂ ਵੀ ਤੁਸੀਂ ਇਹ ਪ੍ਰਸੰਨਤਾ ਪ੍ਰਾਪਤ ਕੀਤੀ, ਅਸੀਂ ਬਚਨ ਕਰਨੇ ਆ, ਤੁਹਾਡੇ ਤੇ ਜਿਹੜਾ ਚੜ੍ਹਾਈ ਕਰਕੇ ਆਵੇਗਾ ਹਾਰ ਪ੍ਰਾਪਤ ਕਰੇਗਾ। ਉਸ ਵਕਤ ਸਤਿਗੁਰੂ ਜੀ ਨੇ ਤਾਂ ਬਚਨ ਉਚਾਰਨ ਕੀਤੇ, ਦਿਲ ਵਿੱਚ ਪ੍ਰਸੰਨਤਾ ਧਾਰ ਕੇ ਉਹਨਾਂ ਨੂੰ ਇਹ ਵਰ ਪ੍ਰਾਪਤ ਹੋ ਗਿਆ। ਉਹਨਾਂ ਕੁਝ ਹੋਰ ਵੀ ਸੇਵਾ ਕੀਤੀ। ਉਸ ਤੋਂ ਬਾਅਦ ਜਦ ਵੀ ਲੜਾਈ ਹੋਵੇ, ਵੈਰੀ ਉੱਪਰ ਉਹਨਾਂ ਦੀ ਵਿਜੇ ਪ੍ਰਾਪਤ ਹੁੰਦੀ ਸੀ, ਫਤਿਹ ਪ੍ਰਾਪਤ ਹੁੰਦੀ ਸੀ। ਇਸ ਰੀਤੀ ਨਾਲ ਬਹੁਤ ਸਾਲ ਬਤੀਤ ਹੋ ਗਏ। ਜਦੋਂ ਸਿੰਘ ਸਾਰੇ ਫੈਲੇ ਹੋਏ ਤੇ ਪ੍ਰਸਿੱਧ ਹੋ ਗਏ, ਕਹਿੰਦੇ ਇੱਕ ਵਾਰ ਸਿੰਘਾਂ ਦਾ ਦਲ ਉੱਥੇ ਗਿਆ। ਤਦ ਜਲਾਲ ਨਗਰ ਦੇ ਜਿਹੜੇ ਵਾਸੀ ਨੇ ਉਹਨਾਂ ਨੇ ਉਹਨਾਂ ਸਿੰਘਾਂ ਦਾ ਦਲ ਬਹੁਤ ਵਿਗਾੜ ਕੀਤਾ, ਵਿਚਾਰ ਪ੍ਰਾਪਤ ਕੀਤੀ। ਰਾਤ ਸਮੇਂ ਦੋ ਸਿੰਘਾਂ ਨੂੰ ਮਾਰ ਦਿੱਤਾ ਇਹਨਾਂ ਨੇ ਤੇ ਪੰਜ ਘੋੜੇ ਚੁਰਾ ਕੇ ਨਿਕਲ ਗਏ। ਸਵੇਰੇ ਜਦ ਖਾਲਸੇ ਨੇ ਖੁਟਾਈ ਜਾਣੀ, ਇਹਨਾਂ ਦੀ ਮਾੜੀ ਮੱਤ ਦੇਖੀ ਹੈ ਜਲਾਲ ਨਗਰ ਦੀ, ਤਾਂ ਉਹ ਨਗਰਾਂ ਦੇ ਵਿੱਚ ਇਦਾਂ ਦੀ ਵਿਚਾਰ ਪ੍ਰਾਪਤ ਕੀਤੀ, ਇਦਾਂ ਦੀ ਮਾੜੀ ਖੋਟੀ ਨੀਅਤ ਵੇਖੀ ਕਿ ਸਾਡੇ ਦੋ ਸਿੰਘਾਂ ਦਾ ਕਤਲ ਕਰ ਦਿੱਤਾ ਤੇ ਪੰਜ ਘੋੜੇ ਚੁਰਾ ਕੇ ਲੈ ਗਏ। ਉਸ ਵੇਲੇ ਨਗਾਰਾ ਵਜਾ ਕੇ ਘੋੜਿਆਂ ਉੱਪਰ ਸਵਾਰ ਹੋ ਗਏ। ਫਿਰ ਵੇਖ ਕੇ ਜਲਾਲ ਪਿੰਡ ਨੂੰ ਮਾਰਿਆ, ਉਹਨਾਂ ਦੇ ਸਾਰੇ ਘਰ ਭਲੀ ਪ੍ਰਕਾਰ ਲੁੱਟ ਲਏ। ਤਦ ਗੁਰਵਾਕ ਚੇਤੇ ਕਰਨ ਲੱਗੇ, ਜਿਹੜਾ ਅਸੀਂ ਪਹਿਲਾਂ ਕਦੇ ਕਰਦੇ ਸੀ ਉਸ ਦਾ ਤਿਆਗ ਕਰ ਦਿੱਤਾ। ਉਹ ਜਿਹੜਾ ਵਿਚਾਰ ਸੀ ਕਹਿੰਦੇ ਉਹ ਹੁਣ ਸਤਿਗੁਰ ਦਾ ਬਚਨ ਸਾਥੋਂ ਖੁੱਸ ਗਿਆ, ਚਲਿਆ ਗਿਆ। ਗੁਰੂ ਘਰ ਨਾਲ ਸਨਮਨ ਹੋ ਕੇ ਰਹਿਣਾ ਚਾਹੀਦਾ। ਸਤਿਗੁਰ ਨੇ ਪਹਿਲਾਂ ਹੀ ਸਾਨੂੰ ਇਹ ਇਸ਼ਾਰਾ ਕਰ ਦਿੱਤਾ, ਸਤਿਗੁਰ ਦੇ ਨਾਲ, ਸਤਿਗੁਰ ਦੇ ਸਿੱਖਾਂ ਨਾਲ ਕਦੇ ਮੱਥਾ ਨਾ ਲਾਇਓ। ਸਤਿਗੁਰ ਨੇ ਪਹਿਲਾਂ ਹੀ ਇਸ਼ਾਰਾ ਕਰ ਦਿੱਤਾ ਸੀ, ਨਿਮਰਤਾ ਦੇ ਨਾਲ ਰਹਿ ਕੇ ਸਰਬੱਤ ਦਾ ਭਲਾ ਮੰਗਿਓ। ਪਰ ਸਾਡੀ ਮਾੜੀ ਮੱਤ, ਖੋਟੀ ਮੱਤ ਹੋਣ ਕਾਰਨ ਕਰਕੇ ਉਹ ਸਤਿਗੁਰ ਦੇ ਸਿੱਖਾਂ ਦੇ ਨਾਲ ਹੀ ਮੱਥਾ ਲਾ ਕੇ ਬਹਿ ਗਏ। ਸਤਿਗੁਰ ਦੇ ਪਿਆਰਿਆਂ ਨਾਲ, ਸਤਿਗੁਰ ਦੇ ਸੇਵਕਾਂ ਨਾਲ ਮੱਥਾ ਲਾ ਕੇ ਬਹਿ ਗਏ। ਹੁਣ ਸੱਚ ਕਰਕੇ ਜਾਣਿਓ, ਜਿਹੜਾ ਗੁਰੂ ਦਾ ਪਿਆਰਾ, ਗੁਰੂ ਦਾ ਬਖਸ਼ਿਆ, ਜੇਕਰ ਵੈਸੇ ਤੇ ਕਿਸੇ ਵੀ ਮਨੁੱਖ ਦੀ ਵਿਚਾਰ ਹੈ, ਕਿਸੇ ਮਨੁੱਖ ਦਾ ਮਨ ਵਿੱਚ ਮਾੜੀ ਮੰਦ ਵਿਚਾਰ ਪ੍ਰਾਪਤ ਨਹੀਂ ਕਰਨੀ ਚਾਹੀਦੀ। ਹਰੇਕ ਮਨੁੱਖ ਦਾ ਭਲਾ ਸੋਚਣਾ ਚਾਹੀਦਾ, ਭਾਵੇਂ ਅੱਗੋਂ ਮਨੁੱਖ ਕਿੱਦਾਂ ਦਾ ਮਰਜ਼ੀ ਹੋਵੇ। ਸਤਿਗੁਰੂ ਜੀ ਕਹਿੰਦੇ, ਜੇਕਰ ਕਿਸੇ ਪ੍ਰਤੀ ਕੋਈ ਵੀ ਮਨੁੱਖ ਹੈ, ਮਨ ਵਿੱਚ ਉਹਦੇ ਪ੍ਰਤੀ ਵਿਚਾਰ ਮਾੜੀ ਉਤਪੰਨ ਕਰਾਂਗੇ ਤੇ ਇਹਦਾ ਰਿਜ਼ਲਟ ਇੱਕ ਨਾ ਇੱਕ ਦਿਨ ਭੋਗਣਾ ਪੈਣਾ, ਪ੍ਰਾਪਤ ਕਰਨਾ ਪੈਣਾ। ਤੇ ਜੇਕਰ ਮਨ ਦੇ ਵਿੱਚ ਇਹ ਵਿਚਾਰ ਕਰਾਂਗੇ, ਸਤਿਗੁਰੂ ਜੀ ਜੋ ਕਰਨਾ, ਜੋ ਕਰਾਉਣਾ ਤੁਸੀਂ ਆਪੇ ਹੀ ਕਰਨਾ, ਸਤਿਗੁਰ ਤੇ ਡੋਰਾਂ ਛੱਡ ਦਈਏ, ਤੇ ਫੇਰ ਤੇ ਸਤਿਗੁਰੂ ਜੀ ਵਧੇਰੇ ਆਨੰਦ ਪ੍ਰਦਾਨ ਕਰਦੇ ਨੇ। ਜੋ ਕੁਝ ਸਾਡੇ ਕੋਲੇ ਹੁੰਦਾ ਉਹ ਤੋਂ ਦੂਣਾ ਚੌਣਾ ਅੱਗੇ ਹੋ ਕੇ ਪ੍ਰਾਪਤ ਹੁੰਦਾ। ਤੇ ਜੇ ਮਨ ਵਿੱਚ ਮੰਦ ਵਿਚਾਰ ਪ੍ਰਗਟ ਕਰਦੇ ਰਹਿ ਗਏ ਤੇ ਜਿਹੜਾ ਕੋਲੇ ਆ ਉਹ ਵੀ ਖੁੱਸ ਜਾਵੇਗਾ। ਹੁਣ ਜਲਾਲ ਨਗਰ ਦੇ ਲੋਕਾਂ ਨੇ ਸਤਿਗੁਰ ਤੋਂ ਵਰ ਪ੍ਰਾਪਤ ਕੀਤਾ, ਜਿਹੜਾ ਮਨੁੱਖ ਸਾਡੇ ਤੇ ਚੜ੍ਹਾਈ ਕਰਕੇ ਆਵੇ ਉਹ ਤਦ ਛਨ ਦੇ ਵਿੱਚ ਮੂੰਹ ਦੀ ਮਾਰ ਪ੍ਰਾਪਤ ਕਰੇ। ਤੇ ਸਤਿਗੁਰ ਨੇ ਪਹਿਲੇ ਹੀ ਇਸ਼ਾਰਾ ਕਰ ਦਿੱਤਾ ਸੀ, ਨਿਮਰਤਾ ਦੇ ਨਾਲ ਰਿਓ, ਮੰਦ ਵਿਚਾਰ ਨਾ ਕਰਿਓ, ਸਤਿਗੁਰ ਦੀ ਕਿਰਪਾ ਰਹਿਮਤ ਬਣੀ ਰਵੇਗੀ। ਅੱਜ ਇਹਨਾਂ ਨੇ ਉਹ ਨਿਮਰਤਾ ਤਿਆਗ ਦਿੱਤੀ, ਉਹ ਵਿਚਾਰ ਖਤਮ ਕਰ ਦਿੱਤੇ ਸਤਿਗੁਰ ਦੇ ਖਾਲਸੇ ਦੇ ਜਿਹੜੇ ਉਹ ਸਮੇਂ ਇਹ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਵੱਡੇ ਦਲ ਦੇ ਰੂਪ ਦੇ ਵਿੱਚ ਇੱਥੇ ਸਤਿਗੁਰ ਦੇ ਸਿੱਖ ਪਹੁੰਚੇ, ਉਹਨਾਂ ਦਾ ਕਤਲ ਕਰ ਦਿੱਤਾ, ਮੰਦ ਵਿਚਾਰ ਕਰ ਦਿੱਤੀ ਦੋ ਸਿੱਖਾਂ ਦਾ, ਘੋੜੇ ਚੁਰਾ ਲਏ, ਮਾੜੀ ਵਿਚਾਰ ਪ੍ਰਗਟ ਕੀਤੀ। ਇਸ ਮਾੜੀ ਵਜ੍ਹਾ ਦੇ ਨਾਲ ਉਹਨਾਂ ਦਾ ਜਿਹੜਾ ਸਤਿਗੁਰ ਦੇ ਸਨਮੁਖ ਬਚਨ ਪ੍ਰਾਪਤ ਹੋਇਆ ਸੀ ਉਹ ਖੁੱਸ ਗਿਆ।
ਹੁਣ ਉਸ ਵਕਤ ਇਹ ਵਿਚਾਰ ਤੋਂ ਵਾਂਝੇ ਰਹਿ ਗਏ। ਉਹ ਕਹਿਣ ਲੱਗੇ, ਸਾਡੇ ਪਾਸੋਂ ਗੁਰੂ ਜੀ ਦੀ ਖੁਨਾਮੀ ਹੋ ਗਈ ਹੈ, ਹੁਣ ਸਾਡਾ ਉਹਨਾਂ ਪਾਸੋਂ ਬਖਸ਼ਾਉਣਾ ਬਣਦਾ ਏ। ਪੰਜ ਰੁਪਏ ਦਾ ਕਹਿੰਦੇ ਕੜਾਹ ਪ੍ਰਸ਼ਾਦ ਕਰਵਾਇਆ। ਉਸ ਵਕਤ ਪੰਜ ਰੁਪਏ ਦਾ ਕੜਾਹ ਪ੍ਰਸ਼ਾਦ ਮੰਨ ਲਓ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਕੀਮਤ ਹੋਵੇਗੀ। ਖਾਲਸੇ ਪਾਸ ਗਏ, ਉਹਨਾਂ ਨੇ ਵਿਚਾਰ ਕੀਤੀ, ਕਿਉਂਕਿ ਸਤਿਗੁਰ ਦਾ ਜਿਹੜਾ ਖਾਲਸਾ ਗੁਰੂ ਦਾ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਉਸ ਵਕਤ ਆਪਣੀ ਜਿਹੜੀ ਗਲਤੀ ਹੈ ਭੁੱਲ ਬਖਸ਼ਾਉਣ ਗਏ। ਉਸ ਵਕਤ ਪਿਛਲਾ ਅਗਲਾ ਪ੍ਰਸੰਗ ਸੁਣਾਇਆ ਤੇ ਹੱਥ ਜੋੜ ਕੇ ਕਹਿ ਕੇ ਆਪਣੇ ਆਪ ਨੂੰ ਬਖਸ਼ਾਇਆ। ਫਿਰ ਉਸ ਪਿੰਡ ਵਾਲਾ ਕਹਿੰਦੇ ਸਥਾਨ ਉਜੜ ਗਿਆ। ਜਿੱਥੇ ਗੁਰੂ ਜੀ ਦਾ ਸਥਾਨ ਸੀ ਉੱਥੇ ਹੋਰ ਪਿੰਡ ਵਸਿਆ। ਉਸ ਪਿੰਡ ਦਾ ਨਾਮ ਗੁਰੂਸਰ ਰੱਖਿਆ ਗਿਆ। ਉਹ ਪਿੰਡ ਹੁਣ ਤੱਕ ਕਹਿੰਦੇ ਉਸੇ ਸਥਾਨ ਉੱਪਰ ਵਸਦਾ। ਦੀਨੇ ਪਿੰਡ ਤੋਂ ਗੁਰੂ ਜੀ ਦਾ ਪਹਿਲਾ ਡੇਰਾ ਉੱਠ ਕੇ ਉਸ ਸਥਾਨ ਵਿਖੇ ਗਿਆ। ਆ ਕੇ ਇੱਥੇ ਸਤਿਗੁਰ ਨੇ ਡੇਰਾ ਕੀਤਾ, ਜਿਸ ਨੂੰ ਗੁਰੂ ਜੀ ਨੇ ਯੋਗ ਸਮਝਿਆ। ਉੱਥੇ ਕਹਿੰਦੇ ਸੌ ਕੋਹ ਉਸ ਵਕਤ ਸਤਿਗੁਰ ਦੀ ਕਿਰਪਾ ਰਹਿਮਤ ਵਰਤੀ, ਸਤਿਗੁਰ ਨੇ ਆਨੰਦ ਪ੍ਰਾਪਤ ਕੀਤਾ, ਵਿਸ਼ਰਾਮ ਕੀਤਾ। ਤੇ ਜਿਸ ਵੇਲੇ ਵਿਸ਼ਰਾਮ ਕੀਤਾ, ਆਨੰਦ ਪ੍ਰਾਪਤ ਕੀਤਾ, ਤਦ ਸਵੇਰ ਹੋ ਗਈ, ਸਾਰੇ ਜਾਗ ਪਏ। ਭਲੀ ਪ੍ਰਕਾਰ ਧਾਰ ਕੇ ਸੋਚ ਇਸ਼ਨਾਨ ਕੀਤਾ, ਫਿਰ ਘੋੜਿਆਂ ਉੱਪਰ ਕਾਠੀਆਂ ਪਾ ਕੇ ਸਤਿਗੁਰ ਜੀ ਅੱਗੇ ਚੱਲ ਪਏ ਨੇ। ਕਈ ਕੋਹਾਂ ਉੱਪਰ ਸਤਿਗੁਰ ਜੀ ਚੱਲਦੇ ਗਏ। ਅੱਗੇ ਇੱਕ ਨਗਰ ਆਇਆ, ਜਿਸ ਨਗਰ ਦਾ ਨਾਮ ਭਗਤਾ। ਇਸ ਨਗਰ ਵਿਖੇ ਸਤਿਗੁਰ ਜੀ ਪਹੁੰਚੇ ਨੇ, ਜਿਸ ਨਗਰ ਦਾ ਨਾਮ ਭਗਤਾ ਹੈ। ਤੇ ਸਤਿਗੁਰ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ, ਇੱਧਰ ਵੱਲ ਭਾਈ ਵਿਚਾਰ ਕੀਤੀ ਜਾਵੇ, ਇੱਧਰ ਚੱਲਣ ਦੀ ਵਿਚਾਰ ਬਣਾਈ ਜਾਵੇ। ਸਤਿਗੁਰ ਦੇ ਸਿੱਖ, ਸਤਿਗੁਰ ਦੇ ਅਨੰਨ ਪਿਆਰੇ ਸਿੱਖ ਸੇਵਕਾਂ ਨੇ ਗੁਰੂ ਸਤਿਗੁਰ ਦੇ ਬਚਨ ਨੂੰ ਮੰਨਦੇ ਹੋਏ ਇੱਧਰ ਵੱਲ ਰੁਖ ਕੀਤਾ। ਉਸ ਵਕਤ ਗੁਰੂ ਪਿਆਰਿਓ, ਸਤਿਗੁਰ ਦੇ ਸਿੱਖਾਂ ਨੇ ਜਿਵੇਂ ਜਿਵੇਂ ਗੁਰੂ ਸਤਿਗੁਰ ਦੀ ਹੁਕਮ ਪਏ ਕਰਦੇ ਹਨ, ਤਿਵੇਂ ਤਿਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਉਸ ਨਗਰ ਤੋਂ ਚੱਲਦੇ ਗਏ। ਹੁਣ ਜਲਾਲ ਨਗਰ ਤੋਂ ਚੱਲਦੇ ਚੱਲਦੇ ਸਤਿਗੁਰ ਜੀ ਇਧਰ ਭਗਤੇ ਨਗਰ ਵਿਖੇ ਪਹੁੰਚੇ ਨੇ।
ਤੇ ਭਗਤੇ ਨਗਰ ਵਿਖੇ ਜਦੋਂ ਪਹੁੰਚੇ, ਨਗਰ ਦਾ ਵਿਚਾਰ ਪ੍ਰਾਪਤ ਕੀਤਾ। ਸਤਿਗੁਰ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ, ਸਿੱਖੋ, ਇੱਧਰ ਵੱਲ ਜਿਵੇਂ ਪ੍ਰਮਾਤਮਾ ਦਾ ਹੁਕਮ ਹੈ ਤਿਵੇਂ ਵਰਤਣਾ ਕਰੀਏ। ਇਸ ਨਗਰ ਵਿਖੇ ਪਹੁੰਚੇ, ਉੱਥੇ ਇੱਕ ਸੁੰਦਰ ਪਿੱਪਲ ਦਾ ਬ੍ਰਿਛ ਵੇਖਿਆ। ਉਸ ਬ੍ਰਿਛ ਹੇਠ, ਦਰਖਤ ਹੇਠ ਆਪਣੇ ਘੋੜੇ ਨੂੰ ਠਹਿਰਾਇਆ। ਘੋੜੇ ਤੋਂ ਉਤਰ ਕੇ ਸਤਿਗੁਰੂ ਜੀ ਇੱਕ ਸੇਵਕ ਦੇ ਹੱਥ ਵਿੱਚ ਉਸ ਵਕਤ ਉਹ ਘੋੜੇ ਦਾ ਜਿਹੜਾ ਵਿਚਾਰ ਸੀ, ਬਾਂਗ ਸੀ, ਉਹ ਪਕੜਾ ਦਿੱਤੀ। ਉੱਥੇ ਗਲੀਚੇ ਵਿਛਾਏ ਗਏ, ਸਾਰੇ ਸੁੱਖ ਨਾਲ ਉਹਨਾਂ ਉੱਪਰ ਬੈਠ ਗਏ। ਉੱਥੇ ਬੈਠ ਕੇ ਗੁਰੂ ਜੀ ਨੇ ਇੱਧਰ ਉੱਧਰ ਪਾਵਨ ਪਵਿੱਤਰ ਦ੍ਰਿਸ਼ਟੀ ਘੁਮਾਉਣਾ ਕੀਤੀ, ਨਜ਼ਰ ਮਾਰੀ ਤੇ ਕਹਿੰਦੇ ਨੇੜੇ ਹੀ ਇੱਕ ਖੂਹ ਹੈ, ਚਿਣਵਾਈ ਹੋਈ ਸੀ ਉਸ ਖੂਹ ਦੀ। ਵੇਖ ਕੇ ਇੱਕ ਮਨੁੱਖ ਗੁਰੂ ਜੀ ਪਾਸ ਆਇਆ, ਉਸ ਨੂੰ ਪੁੱਛਣ ਵਾਸਤੇ ਗੁਰੂ ਜੀ ਨੇ ਪਵਿੱਤਰ ਬਚਨ ਉਚਾਰਨ ਕੀਤੇ। ਕਹਿੰਦੇ ਭਾਈ ਇੱਥੇ ਉਧਰ ਇਹ ਖੂਹ ਦੇ ਕੋਲ ਕੌਣ ਰਹਿੰਦਾ, ਇੱਥੇ ਨੇ ਖੂਹ ਕਿਹਨੇ ਲਗਵਾਉਣਾ ਕੀਤਾ? ਇਹ ਇਹ ਖੂਹ ਦੇ ਵਿੱਚੋਂ ਅਸੀਂ ਪ੍ਰਾਪਤੀ ਕਰਨਾ ਚਾਹੁੰਦੇ, ਸਿੱਖਾਂ ਨੂੰ ਜਲ ਦੀ ਪ੍ਰਾਪਤੀ ਕਰਵਾਉਣਾ ਚਾਹੁੰਦੇ ਆ। ਇੱਥੇ ਇਸ ਖੂਹ ਨੂੰ ਲਗਵਾਉਣ ਵਾਸਤੇ ਕਿਸ ਦਾ ਇਹ ਪਿੰਡ ਹੈ, ਕਿਸ ਦਾ ਇਹ ਘਰ ਹੈ, ਇਹ ਨਗਰ ਹੈ? ਉਸ ਮਨੁੱਖ ਨੇ ਕਿਹਾ, ਕਹਿੰਦੇ ਸਤਿਗੁਰੂ ਜੀ ਭਗਤਾ ਨਗਰ ਹੈ, ਭਾਈ ਬਹਿਲੋ ਦਾ ਇਹ ਪੋਤਾ ਜਿਸ ਦਾ ਨਾਮ ਭਗਤਾ ਪ੍ਰਗਟ ਹੈ, ਉਸ ਦਾ ਕਹਿੰਦੇ ਪਿੰਡ ਹੈ ਤੇ ਉਹ ਇਸ ਨਗਰ ਦਾ ਜਿਹੜਾ ਮੇਨ ਹੈ, ਸਤਿਗੁਰ ਦੀ ਕਿਰਪਾ ਰਹਿਮਤ ਹੈ। ਕਹਿੰਦੇ ਉਹ ਭਾਈ ਭਗਤੇ ਦਾ ਇਹ ਖੂਹ ਹੈ। ਇਹ ਸੁਣ ਕੇ ਸਤਿਗੁਰੂ ਜੀ ਕਹਿਣ ਲੱਗੇ, ਬਚਨ ਉਚਾਰਨ ਕਰਨ ਲੱਗੇ ਨੇ, ਕਹਿੰਦੇ ਪੈਸੇ ਤਾਂ ਬਾਦਸ਼ਾਹ ਦੇ ਲੱਗਣ ਤੇ ਸਾਬੁਣ ਪਿੰਡ ਦਾ ਨਾਮ ਹੋਵੇ, ਜਿਵੇਂ ਪਹਿਲਾਂ ਹੋਈ ਹੈ ਉਸ ਦੀ ਭਗਤੀ ਮੈਂ ਇਸ ਥਾਂ ਕਹਿਣਾ ਕਰਨਾ। ਤੇ ਉਸ ਵਕਤ ਵਿਚਾਰ ਕਰਨ ਲੱਗੇ ਨੇ, ਭਾਈ ਭਗਤੇ ਨਗਰ ਦੀ ਵਿਚਾਰ ਹੈ ਨਾ ਜਿਹੜੀ, ਇਹ ਭਗਤੇ ਨਗਰ ਦੀ ਵਿਚਾਰ ਹੈ। ਸਤਿਗੁਰ ਦੀ ਕਿਰਪਾ ਨਾਲ ਕਵੀ ਸੰਤੋਖ ਸਿੰਘ ਜੀ ਦੱਸਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਉਸ ਵਕਤ ਕਹਿੰਦੇ ਪੈਸੇ ਤਾਂ ਬਾਦਸ਼ਾਹ ਦੇ ਲੱਗਣ ਤੇ ਸਾਬੂਨ ਪਿੰਡ ਦਾ ਨਾਮ ਹੋਵੇ, ਜਿਵੇਂ ਕਹਿੰਦੇ ਪਹਿਲਾਂ ਹੋਈ ਹੈ ਉਸ ਦੀ ਉਸ ਦੀ ਜਿਹੜੀ ਗਤੀ ਹੈ ਉਹ ਇਸ ਥਾਂ ਕਹਿੰਦੇ ਆ ਵਿਚਾਰ ਕਰਨੇ ਸਤਿਗੁਰੂ ਜੀ ਦੱਸਣ ਲੱਗੇ ਨੇ। ਹੁਣ ਉਸ ਨਗਰ ਦੇ ਵਿੱਚ ਕਿਵੇਂ ਕਿਵੇਂ ਵਿਚਾਰ ਬਣਦੀ ਹੈ, ਸਤਿਗੁਰੂ ਜੀ ਭਗਤੇ ਨਗਰ ਵਿਖੇ ਪਹੁੰਚੇ ਨੇ, ਇੱਥੇ ਕੀ ਵਿਚਾਰ ਹੁੰਦੀ ਹੈ, ਕਿਵੇਂ ਕਿਵੇਂ ਕਰਕੇ ਸਤਿਗੁਰੂ ਜੀ ਇਸ ਨਗਰ ਦੇ ਵਿੱਚ ਬਚਨ ਉਚਾਰਨ ਕਰਦੇ ਆ, ਕੀ ਸਤਿਗੁਰੂ ਜੀ ਇੱਥੇ ਬਖਸ਼ਿਸ਼ ਰਹਿਮਤ ਵਰਤਾਉਂਦੇ ਆ, ਕਿਉਂਕਿ ਸਤਿਗੁਰੂ ਜੀ ਅੱਗੇ ਦੀ ਅੱਗੇ ਨਗਰਾਂ ਦੇ ਵਿੱਚ ਦੀ ਹੁੰਦੇ, ਜਿੱਥੇ ਵੀ ਜਾਂਦੇ ਕੋਈ ਨਾ ਕੋਈ ਸ਼ੁਭ ਬਚਨ ਉਚਾਰਨ ਕਰਕੇ ਉਸ ਨਗਰ ਦੇ ਵਿੱਚ ਇਹੋ ਜਿਹੀ ਸਤਿਗੁਰੂ ਜੀ ਮੋਹਰ ਲਾ ਦਿੰਦੇ ਨੇ ਜਿਹੜੀ ਰਹਿੰਦੀ ਦੁਨੀਆ ਤੱਕ ਉਸ ਨਗਰ ਦੇ ਵਿੱਚ ਨਿਸ਼ਾਨੀ ਵਜੋਂ ਪ੍ਰਦਾਨ ਹੋ ਜਾਂਦੀ ਹੈ, ਪ੍ਰਾਪਤ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਉਸ ਨਗਰ ਨੂੰ, ਧਰਤੀ ਨੂੰ, ਉਸ ਅਸਥਾਨ ਨੂੰ ਸਤਿਗੁਰ ਦੀ ਸੰਗਤ ਖਾਲਸਾ ਪੰਥ ਉਸ ਅਸਥਾਨ ਨੂੰ ਪੂਜਨ ਕਰਦਾ, ਸਜਦਾ ਕਰਦਾ, ਨਮਸਕਾਰਾਂ ਪਿਆ ਕਰਦਾ। ਇਸ ਕਰਕੇ ਇਸ ਨਗਰ ਵਿੱਚ, ਭਗਤੇ ਨਗਰ ਵਿੱਚ ਸਤਿਗੁਰੂ ਜੀ ਕੀ ਹੁਕਮ ਪ੍ਰਦਾਨ ਕਰਦੇ, ਕੀ ਕੀ ਵਚਨ ਪ੍ਰਦਾਨ ਕਰਦੇ, ਰਹਿੰਦੀ ਵਿਚਾਰ ਕੱਲ੍ਹ ਨੂੰ ਸਰਵਣ ਕਰਾਂਗੇ। ਅੱਜ ਦੀ ਵਿਚਾਰ ਇਥੋਂ ਤੱਕ ਪ੍ਰਵਾਨ ਕਰਨੀ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਸਤਿਨਾਮ ਸ਼੍ਰੀ ਵਾਹਿਗੁਰੂ।